ਇੱਥੇ ਰੁਕ ਜਾ, ਰੁਕ ਜਾ, ਰੁਕ ਜਾ, ਬਾਹਰ ਖੋਲ ਓਏ, ਬਾਹਰ ਖੋਲ। ਓ ਲਾਡੀ, ਬਾਹਰ ਖੋਲ। ਸੁਣਿਆ ਤੈਨੂੰ? ਰਵੀ ਆ, ਰਵੀ। ਓਏ ਬਦਮਾਸ਼ਾ, ਬਾਹਰ ਤਾਂ ਖੋਲ ਹੁਣ। ਰਵੀ ਹੈਗਾ। ਬਕਸ ਲੈ, ਬਕਸ ਲੈ ਫੜ। ਰਵੀ ਆ, ਬਾਹਰ ਖੋਲ। ਆ ਕੀ ਕਰੀ ਜਾਂਦਾ? ਹਾਂ ਹਾਂ, ਆ ਕਿਉਂ ਦਈ ਇਹਨਾਂ ਨੂੰ ਸਮਾਨ?
ਕੀ
ਕੁੜੀ ਕਿਉਂ ਫੜਾਈ ਆ?
ਕੀ ਸਮਾਨ? ਅੱਛਾ,
ਹਾਂ, ਇਹ ਕੀ ਕਰਦਾ? ਇਹ ਕਿਸੇ ਦਾ ਧੀ ਪੁੱਤ ਨੀ?
ਬੜੇ ਨਵਾਂ ਲੱਗੇ, ਨਵੇਂ ਲੱਗੇ।
ਹਾਂ, ਨਵੇਂ ਲੱਗਿਆ, ਪੁਰਾਣੇ ਲੱਗਿਆ, ਤੈਨੂੰ ਤਾਂ ਦੀਂਦਾ ਹੀ ਆ, ਇਹਨਾਂ ਨੂੰ ਸਮਾਨ ਵੇਚੀ ਜਾਂਦਾ। ਨਵੇਂ ਲੱਗਣਾ ਨਾ ਪੁਰਾਣੇ ਲੱਗਣਾ, ਸਾਡੇ ਕਿਹੜਾ ਆਉਂਦੇ ਨਹੀਂ ਤੇਰੇ ਕੋਲੇ। ਆਹ ਉਰੇ ਕਰ ਸਮਾਨ, ਉਰੇ ਕਰ। ਓਏ ਤੈਨੂੰ ਦੇ ਦਿਆਂਗੇ, ਤੇਰੀ ਮਾਇਆ ਦੇ ਦਿਆਂਗੇ ਕਿੰਨੀ ਲੱਗੀ। ਤੈਨੂੰ ਐ ਪਤਾ ਵੀ ਆ ਸਮਾਨ ਵੇਚੀ ਜਾਂਦਾ ਇੱਥੇ। ਤੂੰ ਹਟਣਾ ਤੇ ਨਹੀਂ ਹਟਣਾ, ਤੂੰ ਐ ਦੱਸ। ਤੇਰੇ ਕੋਲੇ ਅੱਗੇ ਆਇਆ ਕਦੇ? ਮੈਂ ਆਇਆ ਨਹੀਂ ਨਾ। ਸਾਡੇ ਆਪ ਦੇ ਬੰਦੇ ਸਾਰਿਆਂ ਨੂੰ ਇਹ ਸੁਧਾਰਨਾ। ਜੇ ਤੁਸੀਂ ਦਿਓ ਆਪਦੀ ਇਹ ਸਾਡੇ ਤੇ ਤੂੰ ਦੱਸ, ਤੂੰ ਰੋਕਣਾ ਤੇ ਤੂੰ ਰੋਕਣਾ ਤੇ ਨਹੀਂ ਰੋਕਣਾ?
ਤੂੰ ਤੇ ਨੂੰ ਬਾ ਤੂੰ ਇਹਨਾਂ ਨੂੰ ਮੈਂ ਦਾ ਛੱਡ ਮੇਰਾ ਛੱਡ ਨੂੰ ਮੇਰੇ ਤਾਂ ਘਰੇ ਵੀ ਪਤਾ ਵੀ ਇਹਦਾ ਸਰੇਆਮ ਪੀਂਦਾ, ਨਹੀਂ ਪਤਾ।
ਉਹ ਤੂੰ ਰੋਕਣਾ ਤੇ ਰੂਈ ਨਹੀਂ ਰੋਕਣਾ। ਇਹ ਪੀਂਦਾ ਤਾਂ ਹੈ, ਫਿਰ ਵੇਚਦਾ ਕਿਉਂ? ਪੀ ਜਾ ਯਾਰ।
ਬਈ ਮੈਂ ਖਰਚਾ ਹੀ ਪੂਰਾ ਕਰਦਾ
ਖਰਚਾ ਫਿਰ ਇਹ ਮਾਵਾਂ ਦੇ ਪੁੱਤ ਮਾਰ ਕੇ ਕਰਨਾ ਤੂੰ ਖਰਚਾ ਪੂਰਾ ਯਾਰ, ਹੈਂ? ਹੋ ਕੀ ਬਸ?
ਬਸ। ਹਾਂ,
ਹਾਂ
ਇੱਥੇ ਬਾਬਾ ਰੌਲਾ ਨਾ ਪਾ।
ਓਏ, ਐਡਾ ਤਾਂ ਕੋਈ ਨਹੀਂ, ਰੌਲੇ ਪਾਉਣ ਵਾਲੀ ਕਿਹੜੀ ਗੱਲ ਆ ਯਾਰ? ਰੌਲੇ ਪਾਉਣ ਵਾਲੀ ਕਿਹੜੀ ਗੱਲ ਆ? ਤੂੰ ਚਿੱਟਾ ਵੇਚਦਾ ਕਿਉਂ ਵੇਚਦਾ?
ਮੈਂ ਵੇਚਦਾ ਫਿਰ।
ਫਿਰ ਵੇਚਦਾ ਫਿਰ ਤੂੰ ਯਾਰ ਇਹਨਾਂ ਨੂੰ ਮਾਰਨਾ, ਤੂੰ ਆਪ ਪੀ ਜਾ।
ਤੂੰ ਯਾਰ ਹਟਾ ਦੇ ਫਿਰ ਇਹਨਾਂ ਨੂੰ, ਹਟਾ ਲਾ ਖੜਾ ਫਿਰ ਇਹਨੂੰ ਹਟਾ ਦੇ।
ਹਟਾਊਂ ਮੈਂ, ਤੂੰ ਵੇਚ ਫਿਰ। ਹੁਣ ਤੈਨੂੰ ਇੱਥੇ ਆਉਣ ਦੇ ਕਿਹੜਾ ਆਉਂਦਾ ਫਿਰ ਮੈਂ ਖੜਾ।
ਮੈਂ ਵੇਚੂਗਾ ਹੀ ਨਾ, ਮੈਂ ਜੁਰਤ ਦੇ ਵੇਚੂਗਾ।
ਤੂੰ ਕਿਵੇਂ ਵੇਚੇਗਾ? ਤੂੰ ਲੈ ਵੇਚ ਹੁਣ, ਦੇ ਕੇ ਨੂੰ ਲੈ।
ਆ ਜਾਣ ਤੇ ਫਿਰ ਜਿਹੜਾ ਹੁੰਦਾ ਗਾਹਕ ਤਾਂ ਹੁੰਦਾ, ਤੈਨੂੰ ਮੈਂ ਦੇ ਕੇ ਦਿਖਾਵਾਂ।
ਹੈਂ, ਤੂੰ ਐਡਾ ਕਿੱਡਾ ਕਾ ਬਣਿਆ ਫਿਰਦਾ ਬੈਲੀ ਯਾਰ ਆਪਦੇ ਆਪ ਨੂੰ? ਚਿੱਟਾ ਵੇਚਦਾ ਤੂੰ, ਆਪਦੀ ਕੋਈ ਹੋਰ ਕਮਾਈ ਕਰ।
ਤਾਂ ਤੂੰ ਮੈਨੂੰ ਦੇ ਦਿਆ ਕਰ ਤੀਹ ਹਜ਼ਾਰ ਮਹੀਨੇ ਦਾ, ਮੈਂ ਨਹੀਂ ਵੇਚਦਾ ਲੱਗਣਾ।
ਹਾਂ, ਤੈਨੂੰ ਇਹੋ ਜਿਹਾ ਤੀਹ ਹਜ਼ਾਰ ਦਵਾਊਂ ਮੈਂ, ਤੂੰ ਯਾਦ ਰੱਖੇਂਗਾ। ਤੈਨੂੰ ਇਹ ਦੱਸਤਾ, ਤੂੰ ਆਪਦਾ ਬੱਚਾ, ਤੈਨੂੰ ਤਾਂ ਸ- ਇੱਕ ਮੌਕਾ ਦੇਣ ਆਇਆ ਵੀ ਜੇ ਤਾਂ ਤੂੰ ਸੁਧਰਦਾ, ਤੈਨੂੰ ਮੈਂ ਤਾਂ ਕਰਕੇ ਆਇਆ।
ਚੱਲ ਬਾਬਾ, ਹੁਣ ਨਹੀਂ ਆਪਾਂ ਵੀ ਨਹੀਂ ਲੈਂਦੇ ਬਾਬਾ।
ਤੇ ਜੇ ਤੂੰ ਅੜੀ ਕਰਦਾ ਫਿਰ ਤੈਨੂੰ ਇਹੋ ਜਿਹੇ ਤੀਹ ਹਜ਼ਾਰ ਮਿਲਣਗੇ, ਤੂੰ ਯਾਦ ਰੱਖੇਂਗਾ।
ਹੂੰ
ਤੈਨੂੰ ਤਾਂ ਕਹਿਣਾ, ਠੀਕ ਹੈ ਨਾ? ਜੇ ਤੂੰ ਆਪ ਆਪਦੇ ਆਪ ਨੂੰ ਸਮਝਦਾ ਵੀ ਆਪਾਂ ਗਰੀਬ ਘਰ ਦਾ ਪੁੱਤ ਆ, ਤੂੰ ਇਹ ਗੱਲਾਂ ਛੱਡਣਾ ਚਾਹੁੰਦਾ, ਪੀਣ ਪੀਣ ਨੂੰ ਵੀ ਛੱਡਣਾ ਚਾਹੁੰਦਾ, ਤੇਰੇ ਨਾਲ ਆ। ਜੇ ਤੂੰ ਅੜੀ ਨਾ ਵੇਚੇਂਗਾ, ਅਸੀਂ ਨਹੀਂ ਵੇਚਣਾ ਦੇਣਾ, ਇਹ ਤੈਨੂੰ ਕਹਿਤਾ ਮੈਂ।
ਬਾ ਕੋਈ ਨੀ, ਫਿਰ ਜਾ ਬਾਬਾ, ਜਾ ਫਿਰ,
ਹੈਂ? ਕੀ ਜਾ
ਫਿਰ ਜਾ ਬਸ ਫਿਰ।
ਕੀ ਜਾ ਦੱਸ ਵੀ।
ਹਾਂ, ਜਾਂ ਤੂੰ ਇਹਨੂੰ ਲੈ ਆ ਜਾਂ ਇਹਦਾ ਛਡਾ ਦੇ, ਮੈਂ ਤਾਂ ਨਹੀਂ ਛੱਡਣਾ।
ਅੱਛਾ,
ਇਹਨੂੰ ਚੁਕਾ ਦੇ ਸੈਂਟਰ, ਇਹਨੂੰ ਇਹਦਾ ਇਲਾਜ ਲੂਜ ਕਰਾ ਲਾ।
ਤੂੰ ਐਂ ਕਰੀਂ, ਸਾਰਿਆਂ ਦਾ ਇਲਾਜ ਕਰੂੰ ਮੈਂ ਹੁਣ, ਇਹ ਵੀ ਯਾਦ ਰੱਖੀ ਗੱਲ, ਠੀਕ ਹੈ ਨਾ?
ਹਾਂ।
ਸਾਰਿਆਂ ਦਾ ਯਾਦ ਕਰੂੰ। ਆਹ ਚਿੱਟਾ ਤੂੰ ਵੇਚੀ ਜਾਂਦਾ, ਠੀਕ ਹੈ ਨਾ?
ਹਾਂ।
ਇਹ ਸਾਰਿਆਂ ਦਾ ਯਾਦ ਕਰੂੰ ਮੈਂ। ਹੁਣ ਪ੍ਰਸ਼ਾਸਨ ਨੂੰ ਕਹਿਣਾ ਚਾਹੁੰਦਾ, ਤੁਹਾਡੇ ਸਾਹਮਣੇ ਖੜਾ, ਤੇ ਅਸੀਂ ਘੋੜੇ ਵਾਲੇ ਦਲ ਪੰਥ ਸਾਰੇ ਬੁਲਾਵਾਂਗੇ ਤੇ ਚਿੱਟਾ, ਠੀਕ ਹੈ ਨਾ?
ਹਾਂ। ਆ ਤੀਨੋਂ ਕਹਿਣਾ ਨੂੰ ਲਾਉਂਦਾ ਮੈਂ ਆ ਲਾਉਂਦਾ ਨਹੀਂ ਗਾ।
ਹਾਂ, ਤੈਨੂੰ ਤੈਨੂੰ ਕੀ ਨਹੀਂ ਲਾਉਣਾ? ਕੌਣ ਨਹੀਂ ਲਾਉਣਾ?
ਹਾਂ, ਸਮਝ ਲਾਉਂਦਾ ਨਹੀਂ ਆ।
ਓ ਯਾਰ, ਤੂੰ ਕਦੋਂ ਆਇਆ? ਤੇਰੇ ਕੋਲੇ ਜਾਈ ਮੈਂ ਆਇਆ ਨਾ ਤੇਰੇ ਕੋਲ, ਮੈਂ ਆਇਆ।
ਕੌਣ ਆ ਲਾਉਂਦਾ ਨਹੀਂ?
ਸਾਰੇ ਤੁਸੀਂ ਕਿਹੜਾ ਹਟਦੇ ਆ?
ਅਸੀਂ ਨਹੀਂ ਹਟਦੇ ਬਾਬਾ ਯਾਰ, ਭਾਈ ਬਣੇ ਹਮ ਤੋਂ ਬਾਹਰ ਹੋ ਕੇ ਗੱਲ ਕਰ, ਤੂੰ ਇਹਨੂੰ ਹਟਾ ਲਾ ਬਾ ਫਿਰ ਤੂੰ ਇਹਨੂੰ ਹਟਾ ਦੇ, ਫਿਰ ਇਹਨੂੰ ਹਟਾ ਦੇ ਯਾਰ।
ਹਾਂ ਹਾਂ, ਇੱਥੇ ਖੜ ਕੇ ਕਰੂੰ ਮੈਂ ਤਾਂ, ਮੈਂ ਇੱਥੇ ਖੜ ਕੇ ਕਰੂੰ ਫਿਰ ਗੱਲ, ਇੱਥੇ ਖੜ ਕੇ ਕਰੂੰ ਯਾਰ ਮੈਂ ਤਾਂ ਗੱਲ ਯਾਰ।
ਮੈਂ ਤਾਂ ਹਟਦਾ ਨਹੀਂ ਯਾਰ, ਫਿਰ ਮੈਂ ਤਾਂ ਹਟਦਾ ਨਹੀਂ ਵੇਚਣ, ਮੈਂ ਤਾਂ ਹਟਦਾ ਨਹੀਂ।
ਓਏ ਇੱਥੇ ਖੜ ਕੇ ਕਰੂੰ ਗੱਲ ਤੂੰ ਯਾਰ, ਤੂੰ ਫਿਰ ਤੂੰ ਨਹੀਂ ਹਟਦਾ, ਤੂੰ ਹਟ ਜਾਏਗਾ, ਤੈਨੂੰ ਹਟਾ ਦਿਆਂਗੇ। ਆਹ ਦੇਖ ਲਓ, ਠੀਕ ਨਾ?
ਔਰੇ ਕਰ ਕੈਮਰਾ, ਮੈਂ ਤਾਂ ਹਟਦਾ ਨਹੀਂ ਗਾ ਯਾਰ ਬਸ।
ਹਾਂ,
ਮੈਂ ਤਾਂ ਹਟਦਾ ਨਹੀਂ ਬਈ, ਮੈਂ ਤਾਂ ਵੇਚੂਗਾ। ਤੂੰ ਮੈਨੂੰ ਤੀਹ ਹਜ਼ਾਰ ਦੇਣਾ, ਮੈਂ ਨਹੀਂ ਵੇਚਦਾ, ਗੱਲ ਮੁਕਾ ਯਾਰ।
ਕਿਉਂ ਆ ਸੱਟ ਗੋਹਾ ਮੇਰੇ ਦਲ ਪੰਜਾਹ ਹਜ਼ਾਰ ਦਿੰਨਾ ਤੈਨੂੰ।
ਕਿਉਂ ਸੈੱਟ?
ਆਹੋ, ਫਿਰ ਐਡਾ ਤੂੰ ਐਡਾ ਕਿੱਡਾ ਕਹੋ ਆਪਦੇ ਆਪ ਨੂੰ ਸਮਝੀ ਜਾਂਦਾ ਓਏ।
ਹਾਂ, ਫਿਰ ਅਸੀਂ ਤਾਂ ਹੀ ਵੇਚਾਂਗੇ ਬਾਬਾ ਯਾਰ ਫਿਰ।
ਐ ਵੇਚਾਂਗੇ, ਤੂੰ ਵੇਚਣੋਂ ਹਟਾਵਾਂਗੇ ਤੈਨੂੰ।
ਬਸ ਫਿਰ ਕੋਈ ਨਹੀਂ, ਫਿਰ ਹਟਾ ਦੀ ਫਿਰ, ਮੈਂ ਤਾਂ ਹੀ ਵੇਚੂਗਾ ਯਾਰ, ਗੱਲ ਦਾ ਗੱਲ ਸਿੱਧੀ ਆ।
ਹਾਂ ਹਾਂ,
ਹਾਂ,
ਤੈਨੂੰ ਦੱਸਤਾ ਵੀ, ਠੀਕ ਨਾ?
ਮੋਗੀ ਬਾਲਾ ਨਾ ਨਾ ਯਾਰ, ਹੁਣ ਤੱਕ ਮੇਰੀ ਤਲਬੇ ਚੱਟਦਾ ਰਿਹਾ ਤੈਨੂੰ ਪਤਾ ਹੈ।
ਓਏ ਐਡੇ ਤਲਬੇ ਚੱਟਣ ਨੂੰ ਐਡਾ ਕਾ ਤੂੰ ਰਾਜਾ ਬਣ ਗਿਆ ਓਏ?
ਹਾਂ,
ਹੈਂ, ਤਲਬੇ ਚੱਕਣ ਨੂੰ ਅੰਮ੍ਰਿਤ ਛਕ ਲਿਆ ਉਹਨੇ, ਛੱਡਤਾ ਉਹਨੇ।
ਹੁਣ ਨਹੀਂ, ਹੁਣ ਨਹੀਂ।
ਪਰ ਮੈਂ ਕੰਗਾਂ ਦੇ ਦੇਖਿਆ ਅੰਮ੍ਰਿਤ ਛਕਣ ਵਾਲਿਆਂ ਦੇ ਵੀ ਉੱਤੇ ਲਾੜੀ ਵਾਲੇ।
ਹੈਂ ਓਏ, ਅਸੀਂ ਸਭ ਨੂੰ ਜਾਣਦੇ, ਤੇਰੇ ਕੋਲੇ ਸਾਰੇ ਆਉਂਦੇ ਨਾ।
ਤੂੰ ਯਾਰ ਦੀਪੂ ਦੀਪੂ ਨੂੰ ਕੱਲ।
ਦੀਪੂ ਦੇ ਡਾਂਗ ਫਿਰੀ ਆ ਪਰਸੋਂ, ਕੱਲ ਡਾਂਗ ਫਿਰੀ ਆ ਦੀਪੂ ਦੇ ਘਰੇ ਜਾ ਕੇ ਸੰਗਲ ਲਵਾਇਆ ਦੀਪੂ ਨੂੰ।
ਹਾਂ ਹਾਂ।
ਸਾਡਾ ਜੇ ਸਾਡਾ।